ਇਹ ਮਿਤੀ 14 ਤਰੀਕ ਨੂੰ थाना ਸਿਟੀ ਰਾਮਪੁਰਾ ਦੇ ਹੱਦ ਦੇ ਵਿੱਚ ਪੈਂਦੇ ਇੱਕ ਏਰੀਆ ਦੇ ਵਿੱਚ ਸਾਨੂੰ ਇੱਕ ਇਨਫਾਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਵੱਲੋਂ ਇੱਕ ਘਰ ਦੇ ਬਾਹਰ ਜਿਹੜੇ ਹੈਗੀ ਹੈ ਫਾਇਰਿੰਗ ਕੀਤੀ ਗਈ ਇੱਕ ਰੌਂਦ ਫਾਇਰ ਕੀਤਾ ਤੇ ਨਾਲ ਹੀ ਇੱਕ ਜਿਹੜੀ ਹੈਗੀ ਧਮਕੀ ਵਾਲੀ ਜਿਹੜੀ ਚਿੱਠੀ ਸੀ ਉਹਦੇ ਘਰ ਦੇ ਵਿੱਚ ਸੁੱਟੀ ਚਿੱਠੀ ਦੇ ਵਿੱਚ ਉਹਨੇ ਜਿਹੜੇ ਹੈਗੇ ਆ ਉਹਦੇ ਕੋਲੋਂ ਫਰौती ਦੀ ਜਿਹੜੀ ਮੰਗ ਕੀਤੀ ਸੀ ਕਿ 20 ਲੱਖ ਰੁਪਏ ਦੀ ਜਿਹੜੀ ਡਿਮਾਂਡ ਕੀਤੀ ਗਈ ਸੀ ਇੱਕ ਸਪੈਸ਼ਲ ਮਨੀ ਜਿਹੜੇ ਬੰਦੇ ਦੇ ਘਰ ਸੁੱਟੀ ਸੀ ਉਹਦਾ ਅਸੀਂ ਨਾਮ ਡਿਸਕਲੋਜ਼ ਨਹੀਂ ਕਰਾਂਗੇ ਫॉर ਸਿਕਿਉਰਟੀ ਰੀਜ਼ਨ ਇਸ ਘਟਨਾ ਦੀ ਵਾਰਦਾਤ ਨੂੰ ਜਿਹੜਾ ਹੈਗਾ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਗੰਭੀਰਤਾ ਨਾਲ ਲੈਂਦੇ ਹੋਏ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਸੀਗੀਆਂ ਜਿਸ ਦੇ ਵਿੱਚ ਡੀਐਸਪੀ ਫੂਲ ਮਿਸਟਰ ਪ੍ਰਦੀਪ ਸਿੰਘ ਜੀ ਨਾਲ ਉਹਦੇ ਨਾਲ ਇੰਚਾਰਜ ਸੀਆਈਏ 2 ਇੰਚਾਰਜ ਕਰਨਦੀਪ ਜੀ ਤੇ ਨਾਲ ਜਿਹੜਾ ਐਸਐਚਓ ਸਿਟੀ ਰਾਮਪੁਰਾ ਬੋਟਾ ਸਿੰਘ ਜੀ ਇਹ ਵੱਖ-ਵੱਖ ਟੀਮਾਂ ਜਿਹੜੀਆਂ ਸਾਡੀਆਂ ਇਸ ਵਾਰਦਾਤ ਨੂੰ ਟ੍ਰੇਸ ਕਰਨ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ ਤੇ ਇਸ ਬੰਦੇ ਵਿੱਚ ਅਸੀਂ ਮੁਕੱਦਮਾ ਨੰਬਰ 156 ਅੰਡਰ ਸੈਕਸ਼ਨ 308 ਸਬਸੈਕਸ਼ਨ 5 351 ਸਬਸੈਕਸ਼ਨ 4 ਬੀਐਨਐਸ ਜਿਹੜਾ ਹੈਗਾ ਥਾਣਾ ਸਿਟੀ ਰਾਮਪੁਰਾ ਦੇ ਵਿੱਚ ਰਜਿਸਟਰ ਕੀਤਾ ਗਿਆ ਤੇ ਵਕਵਾਖ ਐਂਗਲਾਂ ਤੋਂ ਜਿਹੜੇ ਇਸ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਗਈ ਬੇਸਿਸ ਔਨ ਦਾ ਬੇਸਿਸ ਆਫ ਟੈਕਨੀਕਲ ਐਵੀਡੈਂਸ ਸੀਸੀਟੀਵੀ ਐਵੀਡੈਂਸ ਸਾਰੀਆਂ ਨਾਲ ਹਿਊਮਨ ਇੰਟੈਲੀਜੈਂਸ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰਦੇ ਹੋਏ ਚੜੀ ਸਾਡੀ ਟੀਮ ਨੂੰ ਨੂੰ ਸਫਲਤਾ ਹਾਸਲ ਹੋਈ ਜਦੋਂ ਅਸੀਂ 17 ਤਰੀਕ ਨੂੰ ਸਤਨਾਮ ਸਿੰਘ ਗ੍ਰਫਤਰਮਾ ਜਿਸ ਨੇ ਇਸ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਉਸ ਦੇ ਘਰ ਤੇ ਬਾਹਰ ਫਾਇਰ ਕੀਤਾ ਸੀ ਫਰੋਦੀ ਦੀ ਮੰਗ ਕੀਤੀ ਸੀ ਸਾਡੀ ਸੀਏ2 ਦੀ ਟੀਮ ਦੇ ਨਾਲ ਐਸਐਚਓ ਸਿਟੀ ਰਾਮਪੁਰਾ ਬੋਟਾ ਸਿੰਘ ਦੀ ਟੀਮ ਵੱਲੋਂ ਜਿਹਨੂੰ ਗ੍ਰਫਤਾਰ ਕੀਤਾ ਗਿਆ ਤੇ ਇਹਨੇ ਪਹਿਲੀ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਮੰਨਿਆ ਕਿ ਜਿਹੜਾ ਇਹਨੇ ਉਸ ਦਿਨ 14 ਤਰੀਕ ਦੀ ਸ਼ਾਮ ਨੂੰ ਉਹਦੇ ਘਰ ਦੇ ਬਾਹਰ ਫਾਇਰ ਕੀਤਾ ਸੀਗਾ ਤੇ ਜਿਹੜੀ ਵਾਰਦਾਤ ਦੇ ਵਿੱਚ ਇਹਨੇ ਵੈਪਨ ਯੂਜ਼ ਕੀਤਾ ਸੀਗਾ 12 ਬੋਰ ਦਾ ਦੇਸੀ ਕੱਟਾ ਨਾਲ ਤਿੰਨ ਜਿੰਦਾ ਕਾਰਤੂਸ 12 ਬੋਰ ਨਾਲ ਜਿਹੜਾ ਇੱਕ ਮੋਟਰਸਾਈਕਲ ਨੇ ਯੂਜ਼ ਕੀਤਾ ਸੀਗਾ ਬਿਨਾਂ ਨੰਬਰੀ ਮੋਟਰਸਾਈਕਲ ਤੇ ਇੱਕ ਨਾਲ ਦੋ ਮੋਬਾਈਲ ਜਿਹੜੇ ਹੈਗੇ ਨੇ ਇਹਦੀ ਪੋਜੈਸ਼ਨ ਦੇ ਵਿੱਚੋਂ ਅਸੀਂ ਬਰਾਮਦ ਕੀਤੇ ਨੇ ਇਸਾਈ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਜਿਹੜਾ ਮੋਟਰਸਾਈਕਲ ਨੇ ਯੂਜ਼ ਕੀਤਾ ਸੀ ਵਾਰਦਾਤ ਦੇ ਵਿੱਚ ਉਹ ਵੀ ਥਾਣਾ ਪਿੰਡ ਜੇਠੂ ਕੋਤੋਂ ਕੁਝ ਦਿਨ ਪਹਿਲਾਂ ਹੀ ਇਹਨੇ ਖੋਹ ਕੀਤਾ ਸੀਗਾ ਉਸ ਮੋਟਰਸਾਈਕਲ ਦੀ ਵਰਤੋਂ ਕਰਦੇ ਹੋਏ ਤੇ ਨਾਲ ਦੇਸੀ ਘਟਾ ਦੀ ਵਰਤੋਂ ਕਰਦੇ ਹੋਏ ਜਿਹੜੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਸਾਡੀ ਜਦੋਂ ਇਸ ਨੂੰ ਇਸੇ ਉਸ ਤੋਂ ਬਾਅਦ ਜਦੋਂ ਕਾਲ ਕਰ ਰਹੇ ਸੀ ਸਾਡੀ ਟੀਮ ਸੋਲੇ ਨੂੰ ਟ੍ਰੈਪ ਪ੍ਰੋਪਰ ਟ੍ਰੈਪ ਲੇਆਉਟ ਕਰਕੇ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੋ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹ ਜਿਹੜੀ ਵਾਰਦਾਤ ਵਾਲੇ ਜਿਹੜੇ ਵੈਪਨ ਸੀਗੇ ਮੋਟਰਸਾਈਕਲ ਸੀਗਾ ਮੋਬਾਈਲ ਸੀਗੇ ਸਾਰੇ ਅਸੀਂ ਬਰਾਮਦ ਕਰ ਲੈਣੇ ਬਾਕੀ ਜਿਹੜੀ ਹੋਰ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਕਿ ਕੋਈ ਹੋਰ ਬੰਦਾ ਤਾਂ ਇਹਦੇ ਨਾਲ ਜਿਹੜੇ ਵਾਰਦਾਤ ਦੇ ਵਿੱਚ ਇਨਵੋਲਡ ਨਹੀਂ ਸੀਗਾ ਉਸ ਬਾਰੇ ਜਿਹੜੇ ਰਿਮਾਂਡ ਲੈ ਕੇ ਇਹਦੀ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਜੀ ਮੋਢੀ ਚੜੀ ਛੋਟੀ ਜੀ ਪੋਸਟਕਸਟ ਵਿੱਚ ਇਹੀ ਆਇਆ ਕਿ ਉਹਨੂੰ ਪਹਿਲਾਂ ਇਹ ਜਾਣਦਾ ਸੀਗਾ ਉਹ ਕਿਸੇ ਪ੍ਰੋਫੈਸ਼ਨ ਦੇ ਵਿੱਚ ਹੈ ਉਸ ਪ੍ਰੋਫੈਸ਼ਨ ਦੇ ਲਿੰਕ ਦੇ ਵਿੱਚ ਹੀ ਜਿਹੜਾ ਹੈਗਾ ਪਹਿਲਾਂ ਇਹ ਉਹਦਾ ਉਹਦੇ ਨਾਲ ਲਿੰਕ ਦੇ ਵਿੱਚ ਸੀਗਾ ਜਾਣਦਾ ਸੀਗਾ ਉਹਨੂੰ ਬਟ ਉਸ ਬੰਦੇ ਨੂੰ ਇਹਦੇ ਬਾਰੇ ਨਹੀਂ ਪਤਾ ਸੀ ਵੀ ਇਹ ਫਲਾਣਾ ਬੰਦਾ ਹੈਗਾ ਜਿਹਨੇ ਵਾਰਦਾਤ ਨੂੰ ਜਾਣ ਦਿੱਤਾ ਹੈ ਕਿਸੇ ਗਰੋਹ ਨਾਲ ਸੰਬੰਧ ਹੈ ਜਿਹੜੀ ਮੋੜਲੀ ਪੁੱਛ ਕੇ ਇਸ ਦੇ ਵਿੱਚੋਂ ਤਾਂ ਇਦਾਂ ਦੇ ਕੋਈ ਇਹਦੇ ਨਾਲ ਕਿਸੇ ਗੈਂਗ ਜਾਂ ਕਿਸੇ ਗਰੋਹ ਦੇ ਨਾਲ ਲਿੰਕ ਜਿਹੜਾ ਸਟੈਬਲਿਸ਼ ਨਹੀਂ ਹੁੰਦਾ ਬਟ ਫਿਰ ਵੀ ਅਸੀਂ ਜਿਹੜੇ ਅਗਰ ਮੰਨ ਲੈ ਕੇ ਦੀ ਢੰਗਾਈ ਨਾਲ ਜਿਹੜੀ ਇੰਟਰੋਗੇਸ਼ਨ ਕੀਤੀ ਜਾਊਗੀ ਸਰ ਕਿੰਨੇ ਬੰਦੇ ਇਨਵੋਲਵਮੈਂਟ ਸੀਗੇ ਇਸ ਦੇ ਵਿੱਚ ਇਹਦੇ ਵਿੱਚ ਬੇਸਿਕਲੀ ਇੱਕੋ ਬੰਦਾ ਜਿਹੜਾ ਗ੍ਰਫਤਾਰ ਕੀਤਾ ਗਿਆ ਸਤਨਾਮ ਸਿੰਘ ਉਰਫ ਧਰਮਾ ਇਹ ਕਹ ਲੋਗੇ ਥਾਣਾ ਜਿਹੜਾ ਹੈਗਾ ਇਹਦੇ ਕੋਲੋਂ ਜਿਹੜਾ ਵੈਪਨ ਵੀ ਅਸੀਂ ਬਰਾਮਦ ਕਰ ਲਿਆ। ਤੁਸੀਂ ਗੱਲ ਇੱਥੇ ਲਿਖਿਆ ਹੋਇਆ ਕਿ ਉਹਦੇ ਚੋਂ ਪਹਿਲਾਂ ਬੱਚੇ ਦੇ ਤੇ ਦਰਜ ਹੋਏਗਾ ਪਰ ਉਹਦੇ ਤੇ ਵੀ ਲਿਖਿਆ ਕਿ ਪਹਿਲਾਂ ਇਹਦਾ ਮੋਟਰਸਾਈਕਲ ਹੋਇਆ ਜੋ ਜਿਹੜਾ ਮੋਟਰਸਾਈਕਲ ਖੋਹ ਕੀਤਾ ਉਹ ਅਸੀਂ ਅਨਨੋਣ ਬੰਦੇ ਦੇ ਉੱਪਰ ਮੁਕੱਦਮਾ ਦਰਜ ਹੈ। ਹੁਣ ਉਸ ਮੁਕੱਦਮੇ ਦੇ ਵਿੱਚ ਕਿਉਂਕਿ ਇਹਦੀ ਇੰਟੈਰੋਗੇਸ਼ਨ ਦੇ ਵਿੱਚ ਆਇਆ ਵੀ ਇਹ ਜਿਹੜਾ ਮੋਟਰਸਾਈਕਲ ਉਹਨੇ ਖੋਹਿਆ ਉਹਦੇ ਸਬੰਧੀ ਫਲਾਮ ਮੁਕੱਦਮਾ ਦਰਜ ਹੈ ਉਹਦੇ ਵਿੱਚ ਅਸੀਂ ਨੂੰ ਨਾਮਿਨੇਟ ਕਰਕੇ ਤਾਂ ਉਹਦੇ ਵਿੱਚ ਰਿਮਾਨ ਲਵਾਂਗੇ। ਐਸਪੀ ਦਾ ਜਿਹੜਾ ਇੱਕ ਕੰਟਾ ਹੈ। ਜਿਹਨੇ ਕਿਸ ਨੂੰ ਕਿਹਨੂੰ ਪਹਿਲੇ ਇਹ ਇਨਟੈਰੋਗੇਸ਼ਨ ਦੇ ਵਿੱਚ ਇਹਨੇ ਦੱਸਿਆ ਵੀ ਰਾਜਸਥਾਨ ਦੇ ਕਿਸੇ ਬੰਦੇ ਤੋਂ ਲੈ ਕੇ ਆਇਆ ਸੀਗਾ ਉਸ ਵਾਸਤੇ ਵੀ ਸਾਡੀ ਜਿਹੜੀ ਸੀਏ2 ਦੀ ਟੀਮ ਜਿਹੜੀ ਹੈਗੀ ਨਾ ਅਸੀਂ ਰੇਡ ਵਾਸਤੇ ਰੇਡਿੰਗ ਪਾਰਟੀ ਤੇ ਭੇਜਿਆ ਹੋਇਆ ਹੁੰਜਾਂ ਨੇ ਤੇ ਉਸ ਬੈਕਵਰਡ ਲਿੰਕ ਤੇ ਵੀ ਅਸੀਂ ਕੰਮ ਕਰ ਰਹੇ ਸੀ। ਕਿਸੀ ਸੀਕੇ ਵੀ ਸਾਹਮਣੇ ਆਉਂਦੀ ਹੈ ਇਸ ਵਾਰ ਦਾ ਤਵਾਰ। ਉਹਦੇ ਵਿੱਚ ਤਿੰਨ ਹੋਰ ਮੋਟਰਸਾਈਕਲ ਨੇ। ਦੋ-ਦੋ ਲੜਕੇ ਹੋਰ ਬੈਠੇ ਨੇ 6 ਜਣੇ ਨੇ। ਸੱਤਮਾ ਇਹ ਹੈ। ਇੱਕ ਅੱਲਾ ਖੜਾ ਹੋ ਕੇ ਗੋਲੀ ਮਾਰਦਾ। ਜਿਹੜੇ ਬਾਕੀ 6 ਐ ਉਹਨਾਂ ਦਾ ਕੀ ਕੋਈ ਲਿੰਕ ਆਇਆ ਸਾਹਮਣੇ ਜਾਂ ਕਿਦਾਂ ਨਾ ਨਹੀਂ ਜਿਹੜੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਕਿਸੇ ਦਾ ਇਹਨਾਂ ਨਾਲ ਲਿੰਕ ਨਹੀਂ ਆਇਆ ਸੀਗਾ ਖੋਜ ਸਕਦਾ ਉਹ ਉੱਥੇ ਵੈਸੇ ਲੰਘਦੇ ਹੋਣ ਬਟ ਫਿਰ ਵੀ ਜਿਹੜਾ ਹੈਗਾ ਅਸੀਂ ਰਿਮਾਨ ਲੈ ਕੇ ਇਹਨਾਂ ਡਿਵਾਈਸ ਨਾਲ ਹੋਰ ਪੁੱਛਗਿੱਛ ਕਰਾਂਗੇ ਵੀ ਕੋਈ ਹੋਰ ਬੰਦਾ ਜਿਹੜਾ ਕਿਸੇ ਲੌਜਿਸਟਿਕਸ ਦੇ ਵਿੱਚ ਜਾਂ ਹੋਰ ਕਿਸੇ ਐਂਗਲ ਦੇ ਵਿੱਚ ਇਹਨਾਂ ਸ਼ਾਮਲ ਹੋਊਗਾ ਉਹਦੇ ਖਿਲਾਫ ਵੀ ਅਸੀਂ ਸ਼ੱਕ ਕਰ ਵੀ ਕਰਾਂਗੇ ਜਿਹੜਾ ਮੋਰਸਪ ਹੋਇਆ ਸੀਦਾ ਸਰਨਾਮ ਸਿੰਘ ਨੇ ਨਾ ਉਹ ਵੀ ਸੀਗਾ ਸ਼ੱਕ ਕਿਸੇ ਨਾਲ ਉਹ ਫੜਲ ਨਹੀਂ ਫੜਲ ਨਹੀਂ ਨਹੀਂ ਉਹ ਸਾਡੀ ਟੀਮ ਜਿਹੜੀ ਹੈਗੀ ਲੱਗੀ ਹੋਈ ਐ ਉਹਨੂੰ ਵੀ ਅਸੀਂ ਜਲਦੀ